ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਹੋਨਾ, ਜ਼ਿਲ੍ਹਾ ਮੋਗਾ ਦੀ ਨਗਰ ਪੰਚਾਇਤ ਤੇ ਸਮੁੱਚੀ ਸਾਧ ਸੰਗਤ ਨੇ ਇਕੱਤਰਤਾ ਕੀਤੀ ਆ। ਇਹ ਇਕੱਤਰਤਾ ਬੜੇ ਦੁਖਦਾਇਕ ਟਾਈਮ ਦੇ ਵਿੱਚ, ਜਦੋਂ ਕਿ ਇੱਕ ਪੰਜਾਬ ਦੇ ਪਾਸੇ ਤੇ ਉਜਾੜਾ ਹੋ ਰਿਹਾ, ਲੋਕ ਹੜ੍ਹ ਦੀ ਮਾਰ ਦੇ ਵਿੱਚ ਮਰ ਰਹੇ ਆ ਔਰ ਭੁੱਖੇ ਆ, ਉਹਨਾਂ ਦੇ ਪਸ਼ੂ ਡੰਗਰ ਮਰ ਰਹੇ ਆ, ਤੇ ਪਿੰਡ ਦੀਆਂ ਸੰਗਤਾਂ ਨੇ ਉਪਰਾਲਾ ਕੀਤਾ ਕਿ ਆਪਾਂ ਵੀ ਉਹਦੇ ਵਿੱਚ ਬਣਦਾ ਸਹਿਯੋਗ ਕਰੀਏ, ਯੋਗਦਾਨ ਪਾਈਏ। ਜਿੱਥੇ ਸਰਕਾਰਾਂ ਆਪਦੇ ਪ੍ਰਤੀ ਲੱਗੀਆਂ ਹੋਈਆਂ, ਜਿੱਥੇ ਲੋਕ ਸਮਾਜ ਸੇਵੀ ਆਪੋ ਵੱਲੇ ਲੱਗੇ ਹੋਏ ਆ, ਤੇ ਸਾਡੇ ਨਗਰ ਦੇ ਸਾਰੀ ਸੰਗਤ ਨੇ, ਸਮੁੱਚੀ ਗ੍ਰਾਮ ਪੰਚਾਇਤ ਨੇ ਵੀ ਇੱਕ ਸਾਂਝੇ ਤੌਰ ਤੇ ਫੈਸਲਾ ਕੀਤਾ ਕਿ ਬਿਨਾਂ ਪਾਰਟੀ ਭੇਦਭਾਵ ਤੋਂ ਆਪਾਂ ਜਿਹੜਾ ਸੇਵਾ ਕਰਨ ਵਾਸਤੇ ਉਪਰਾਲਾ ਕਰਨਾ, ਤਾਂ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਆ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਨਾਲ ਹੀ NRI ਵੀਰਾਂ ਨੂੰ ਵੀ ਬੇਨਤੀ ਕਰਾਂਗੇ ਕਿ ਜਿੰਨਾ ਵੀ ਵੱਧ ਤੋਂ ਵੱਧ ਸਹਿਯੋਗ ਕਰ ਸਕਦੇ ਆ, ਇੱਕ ਦੋ ਦਿਨਾਂ ਦੇ ਵਿੱਚ ਤੁਸੀਂ ਨਗਰ ਬਹੋਨਾ ਦੇ ਗ੍ਰਾਮ ਪੰਚਾਇਤ ਦੇ ਨਾਲ ਸੰਪਰਕ ਕਰਕੇ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਆਪਣਾ ਰਾਸ਼ਨ ਵੀ ਪਹੁੰਚਾ ਸਕਦੇ ਆ, ਰਾਸ਼ੀ ਵੀ ਪਹੁੰਚਾ ਸਕਦੇ। ਜੇ ਨਗਦ ਪੈਸੇ ਦਿਓਗੇ, ਅਸੀਂ ਉਹਦਾ ਉਸ ਢੰਗ ਬਣਾ ਲਾਂਗੇ। ਜੇ ਤੁਸੀਂ ਕਿਸੇ ਨੇ ਰਾਸ਼ਨ ਲੈ ਕੇ ਦੇਣਾ, ਤਾਂ ਉਹ ਚੀਜ਼ਾਂ ਵੀ ਤੁਹਾਨੂੰ ਦੱਸ ਦਿਆਂਗੇ ਕਿਹੜੀਆਂ-ਕਿਹੜੀਆਂ ਚੀਜ਼ਾਂ ਸਾਨੂੰ ਚਾਹੀਦੀਆਂ। ਔਰ ਗ੍ਰਾਮ ਪੰਚਾਇਤ ਬਹੋਨਾ ਦਾ ਜਿਹੜਾ ਇਕੱਠ ਆ, ਸਾਰਾ ਅੱਜ ਇਕੱਤਰ ਹੋਇਆ ਵਾ। ਬਾਈ ਸੁਖਮੰਦਰ ਸਿੰਘ ਜੀ ਸਰਪੰਚ ਸਾਹਿਬ, ਸਾਬਕਾ ਸਰਪੰਚ ਬਲਰਾਜ ਸਿੰਘ ਤੇ ਹੋਰ ਸਮੁੱਚੀ ਸਾਧ ਸੰਗਤ, ਗ੍ਰਾਮ ਪੰਚਾਇਤ ਦੇ ਜਿਹੜੇ ਮੈਂਬਰ ਸਾਹਿਬਾਨ ਆ, ਪੁਰਾਣੇ ਵੀ ਨਵੇਂ ਵੀ, ਤੇ ਸੰਗਤਾਂ ਨੇ ਬੜਾ ਵੱਡਾ ਜਿਹੜਾ ਉਪਰਾਲਾ ਕੀਤਾ ਵਾ, ਦਿਲ ਖੋਲ੍ਹ ਕੇ ਜਿਹੜਾ ਆਪਣਾ ਇਹ ਆਰਥਿਕ ਮਦਦ ਦੇ ਰਹੇ ਆ, ਰਾਸ਼ਨ ਦੇ ਰਹੇ ਆ, ਜਿਹੜੀ ਕਿ ਸਾਡੀ ਲੋੜ ਆ। ਅੱਜ ਅਸੀਂ ਉਹਨਾਂ ਗਰੀਬ ਲੋਕਾਂ ਦੀ ਜਿਹੜੇ ਅੱਜ ਉੱਜੜੇ ਜਾ ਰਹੇ ਆ, ਜਿਨ੍ਹਾਂ ਦੇ ਘਰ ਢਹਿ ਗਏ, ਪਸ਼ੂ ਡੰਗਰ ਸਾਰੇ ਮਰ ਚੁੱਕੇ ਆ ਜਾਂ ਬਹੁਤ ਸਾਰਾ ਨੁਕਸਾਨ ਹੋ ਗਿਆ, ਉਹਨਾਂ ਵਾਸਤੇ ਅਸੀਂ ਖਾਣ ਪੀਣ ਦੀਆਂ ਰਸਦਾਂ, ਪਸ਼ੂਆਂ ਵਾਸਤੇ ਚਾਰਾ, ਉਹਦਾ ਉਪਰਾਲਾ ਕਰਨਾ। ਔਰ ਮੈਂ ਬਾਈ ਸੁਖਮੰਦਰ ਸਿੰਘ ਜੀ ਜਿਹੜੇ ਸਾਡੇ ਸਰਪੰਚ ਸਾਹਿਬ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ NRI ਵੀਰਾਂ ਨੂੰ ਬੇਨਤੀ ਕਰਨ ਕਿ ਆਪਾਂ ਨੂੰ ਕਿਸ ਚੀਜ਼ ਦੀ ਲੋੜ ਹੈ ਜੀ।
ਮੈਂ NRI ਵੀਰਾਂ ਨੂੰ ਬੇਨਤੀ ਕਰਦਾ ਵੀ ਆਪਾਂ ਉੱਥੇ ਹੜ੍ਹ ਪੀੜਤਾਂ ਨੂੰ ਸਹਾਇਤਾ ਪਹੁੰਚਾਉਣੀ ਹੈ, ਤੁਸੀਂ ਵੱਧ ਤੋਂ ਵੱਧ ਯੋਗਦਾਨ ਪਾਓ। ਤੇ ਸਾਰੇ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿੰਨਾ ਵੀ ਕਰ ਸਕਦੇ ਆਪਾਂ ਵੱਧ ਤੋਂ ਵੱਧ ਕਰੀਏ, ਤਾਂ ਕਿ ਉਹ ਵੀਰ ਹੜ੍ਹ ਪੀੜਤ ਆ ਜਿਹੜੇ ਮੁਸ਼ਕਲ ਦੇ ਵਿੱਚ, ਆਪਾਂ ਉਹਨਾਂ ਦੀ ਮਦਦ ਕਰ ਸਕੀਏ। ਜਿਹੜਾ ਵੀ ਕਿਸੇ ਨੇ ਸਮਾਨ ਜਾਂ ਕੋਈ ਪੈਸੇ ਦੇਣੇ ਹੈ, ਉਹ ਆਪਾਂ ਗੁਰਦੁਆਰਾ ਸਾਹਿਬ ਪਹੁੰਚਦੇ ਕਰਨੇ, ਗੁਰਦੁਆਰਾ ਚੜ੍ਹਦੀ ਕਲਾ ਸਾਹਿਬ। ਉਹ ਸਮਾਨ ਇਕੱਠਾ ਕਰਕੇ ਆਪਾਂ ਕਿਸੇ ਦਿਨ ਇਕੱਠੇ ਕਰਕੇ ਸਾਰੇ ਵੀਰ ਉੱਥੇ ਜਾ ਕੇ ਦੇ ਕੇ ਆਵਾਂਗੇ।
ਬਹੁਤ ਧੰਨਵਾਦ ਜੀ। ਬਾਈ ਸਾਹਿਬ ਸਿੰਘ ਜੀ, ਤੁਹਾਡੇ ਕੋਲੇ ਰਾਸ਼ੀ ਇਕੱਠੀ ਹੋਈ ਆ ਇਹਨਾਂ ਵੀਰਾਂ ਦੇ, ਥੋੜ੍ਹਾ ਜਿਹਾ ਖੜ੍ਹੇ ਹੋ ਕੇ ਨਾਮ ਬੋਲ ਦਿਓ। ਇੱਥੇ ਕਾ ਜੀ।
ਜੀ ਹੜ੍ਹ ਪੀੜਤਾਂ ਵਾਸਤੇ ਜਿਹੜੀ ਰਾਸ਼ਨ ਦੀ ਸੇਵਾ ਤੇ ਜਾਂ ਫਿਰ ਪੈਸੇ ਆਏ ਆ ਜੀ। ਇਹ ਮਾਤਾ ਅਜਮੇਰ ਕੌਰ 100 ਰੁਪਈਆ ਜੀ, ਸੁਖਦੇਵ ਸਿੰਘ ਕਾਲਾ 200 ਰੁਪਏ, ਸੁਖਮੇਲ ਸਿੰਘ ਰਣਜੀਤ ਸਿੰਘ 500 ਰੁਪਈਏ, ਪਲੱਸ ਇੱਕ ਫੀਡ ਦੇ, ਇੱਕ ਗੱਟਾ ਚੋਕਰ ਦਾ ਜੀ, ਇੱਕ ਗੱਟਾ ਆਟੇ ਦਾ ਤੇ ਗੁਪਤਦਾਨ ਸਤਨਾਮ ਸਿੰਘ ਵੱਲੋਂ ਆ ਜੀ, ਦੋ ਗੱਟੇ ਚੋਕਰ ਦੇ, ਇੱਕ ਰਾੜੀ ਦਾ। ਸਰਪੰਚ ਸੁਖਮੰਦਰ ਸਿੰਘ ਵੱਲੋਂ 10,000 ਰੁਪਈਆ, ਜਗਵਿੰਦਰ ਸਿੰਘ ਜੱਗਾ ਜੀ 5100 ਰੁਪਈਆ, ਪ੍ਰੇਮ ਸਿੰਘ ਬਿਜਲੀ ਵਾਲਾ 5100 ਰੁਪਈਆ, ਕੁਲਵੰਤ ਸਿੰਘ ਮੈਂਬਰ 1100 ਰੁਪਈਆ, ਹਰਦਿਆਲ ਸਿੰਘ ਚੱਕੀ ਵਾਲੇ 5100 ਰੁਪਏ, ਕੁਲਵੰਤ ਸਿੰਘ ਮੈਂਬਰ 3000 ਰੁਪਈਆ, ਬਲਵੀਰ ਸਿੰਘ ਫੌਜੀ 5100 ਰੁਪਈਆ, ਗੁਰਮੇਲ ਸਿੰਘ ਕਮੇਟੀ ਮੈਂਬਰ 1000 ਰੁਪਈਆ, ਨਛੱਤਰ ਸਿੰਘ ਪੈਸਟੀਸਾਈਡ ਦਵਾਈਆਂ ਵਾਲੇ 1100 ਰੁਪਈਆ, ਚਮਕੌਰ ਸਿੰਘ ਬਿਜਲੀ ਵਾਲਾ 2100 ਰੁਪਏ, ਸੁਖਵਿੰਦਰ ਸਿੰਘ ਮਿਲਖਾ ਜੀ ਸੀਤੇ ਕੇ ਪਰਿਵਾਰ ਚੋਂ 1 ਕੁਆਂਟਲ ਆਟਾ, ਡਾਕਟਰ ਸੁਖਦੇਵ ਸਿੰਘ 2100 ਰੁਪਈਆ, ਬਲਵੰਤ ਸਿੰਘ ਮੱਖਣਾ ਦੇ 2100 ਰੁਪਈਆ, ਸਾਧੂ ਸਿੰਘ ਹਵੇਲੀ ਵਾਲੇ 2100 ਰੁਪਈਆ ਤੇ ਬਲਰਾਜ ਸਿੰਘ ਸਰਪੰਚ 2100 ਰੁਪਈਆ ਜੀ। ਬਾਕੀ ਅਜੇ ਜਾਰੀ ਹੈ ਜੀ।
ਬਹੁਤ ਬਹੁਤ ਧੰਨਵਾਦ ਆ ਜੀ। ਇਹ ਜਿਹੜੇ ਦਾਨੀ ਸੱਜਣਾਂ ਨੇ ਹੁਣੇ ਆਪਣੀ ਸੇਵਾ ਕਿਰਤ ਕਮਾਈ ਚੋਂ ਦਿੱਤੀ ਆ, ਔਰ ਨਾਲ ਹੀ ਬੇਨਤੀ ਆ ਕਿ ਜਿਹੜੇ ਵੀਰ ਆਪਣੇ ਨਗਦ ਰਾਸ਼ੀ ਦੇ ਸਕਦੇ ਆ, ਰਾਸ਼ੀ ਦੇ ਦੇਣ। ਜਿਹੜੇ ਵੀਰ ਆਪਣੀ ਕੋਈ ਰਸਦ ਲੈ ਕੇ ਦੇਣਾ ਚਾਹੁੰਦੇ ਆ ਤਾਂ ਉਹ ਰਸਦ ਵਗੈਰਾ ਦੇ ਸਕਦੇ ਆ, ਜਿਵੇਂ ਆਟਾ, ਚੌਲ, ਖੰਡ, ਚਾਹ ਪੱਤੀ, ਜਾਂ ਕਿਸੇ ਨੇ ਪਸ਼ੂ ਚਾਰਾ ਲੈ ਕੇ ਦੇਣਾ ਹੋਵੇ ਤਾਂ ਉਹ ਆਪਣਾ ਜਿਹੜਾ ਅਚਾਰ ਵਗੈਰਾ ਅੱਜ ਕੱਲ੍ਹ ਪੈਕਟਾਂ ਦੇ ਵਿੱਚ ਹੁੰਦਾ, ਉਹ ਲੈ ਕੇ ਦੇ ਸਕਦੇ ਆ। ਇਹ ਧੰਨਵਾਦ ਆ ਸੰਗਤਾਂ ਦਾ ਜਿਨ੍ਹਾਂ ਨੇ ਅੱਜ ਉਪਰਾਲਾ ਕੀਤਾ, ਤੇ NRI ਵੀਰਾਂ ਨੂੰ ਖਾਸ ਕਰਕੇ ਇਹ ਬੇਨਤੀ ਆ ਕਿ ਆਪਣਾ ਜਿੰਨਾ ਕੁ ਬਣਦਾ ਤੁਸੀਂ ਯੋਗਦਾਨ ਆ, ਇਸ ਦੁੱਖ ਦੀ ਘੜੀ ਦੇ ਵਿੱਚ ਸਮਾਜ ਦੇ ਭਲੇ ਲਈ ਆਪਾਂ ਜ਼ਰੂਰ ਆਪਣੀ ਕਿਰਤ ਦੇ ਵਿੱਚੋਂ ਦੇਣਾ, ਕਿਉਂਕਿ ਦਾਤੇ ਦੀਆਂ ਦਾਤਾਂ ਵਾ। ਵੇਖੋ, ਵੱਡੇ ਵੱਡੇ ਮਹਿਲ ਮਨਾਰੇ ਜਿਹੜੇ ਆ ਢਹਿ ਗਏ, ਤੇ ਆਪਾਂ ਵੀ ਮਾਣ ਨਾ ਕਰੀਏ। ਜਿਹੜੀ ਸੰਗਤ ਜੋ ਵੀ ਸਰਦਾ ਵਾ, ਜ਼ਰੂਰ ਤਿਲ ਫਲ ਭੇਟਾ ਆਪਣੇ ਵੱਲੋਂ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।